ਯਾਦ ਰੱਖਿਓ, ਜਿਹੜੇ ਅੰਦਰ ਬੈਠੇ ਹੋ ਐਮਐਲਏ ਗੁਰਲਾਲ ਘਨੌਰ ਦੇ ਗੁੰਡਿਓ, ਯਾਦ ਰੱਖਿਓ, ਕੱਲੇ ਕੱਲੇ ਦੀ ਪਛਾਣ ਕਰੂੰਗਾ, ਕੱਲੇ ਕੱਲੇ ਦੀ। ਅੰਦਰੋਂ ਕੈਂਡੀਡੇਟ ਆ ਕੇ ਕਹਿ ਰਹੇ ਨੇ, ਅੰਦਰੋਂ ਕੈਂਡੀਡੇਟ ਕਹਿ ਰਹੇ ਨੇ ਕਿ ਸਾਡੀਆਂ ਫਾਈਲਾਂ ਖੋਹ ਰਹੇ ਨੇ, ਸਾਡੇ ਬੰਦੇ ਨੂੰ ਧੱਕੇ ਮਾਰੇ, ਫੋਨ ਖੋਲੇ। ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੰਦਰੋਂ ਕਾਂਗਰਸ ਦੇ ਕੈਂਡੀਡੇਟ ਆਏ ਦੋ, ਕਹਿੰਦੇ ਸਾਡੀਆਂ ਫਾਈਲਾਂ ਖੋਲੀਆਂ ਬੀਬੀਆਂ ਨੇ। ਮਤਲਬ ਜਿਹੜਾ ਵੀ ਕੈਂਡੀਡੇਟ ਅੰਦਰ ਜਾਂਦਾ ਜੀ, ਸਾਰਿਆਂ ਦੀਆਂ ਫਾਈਲਾਂ ਖੋਲ ਕੇ ਪਾੜ ਦਿੰਦੇ ਨੇ ਨਾਲ ਦੀ ਨਾਲ ਅੰਦਰ ਹੀ। ਐਫੀਡੇਵਿਟ ਹੁਣ ਕਿਤੇ ਜਾ ਕੇ ਅਸੀਂ ਅੰਬਾਲੇ ਦਾ ਚੱਲਦੇ, ਐਫੀਡੇਵਿਟ ਤਾਂ ਇੱਥੇ ਹੀ ਬਣਨਗੇ। ਹੁਣ ਜਿਨ੍ਹਾਂ ਨੇ ਐਫੀਡੇਵਿਟ ਬਣਾਉਣੇ ਨੇ, ਇਹ ਤਾਂ ਕਾਨੂੰਨ ਕਹਿੰਦਾ, ਮਾਨਯੋਗ ਚੋਣ ਕਮਿਸ਼ਨ ਕਹਿੰਦਾ ਵੀ ਐਫੀਡੇਵਿਟ ਲਾ ਦਿਓ ਨਾਲ। ਹੁਣ ਐਫੀਡੇਵਿਟ ਤਾਂ ਤਹਿਸੀਲ 'ਚ ਬਣਨਗੇ, ਕਚਹਿਰੀ 'ਚ ਬਣਨਗੇ। ਹੁਣ ਐਫੀਡੇਵਿਟ ਦੱਸੋ ਅਸੀਂ ਕਿੱਥੇ ਬਣਾਉਣ ਜਾਈਏ?
ਨਹੀਂ, ਹਜੇ ਤੱਕ ਫਿਲਹਾਲ ਤਾਂ ਕੋਈ ਹਜੇ ਕੋਈ ਆਈ ਨਹੀਂ।
ਆਹ ਦੇਖੋ,
ਮੈਂ ਜੀ
ਹਾਂਜੀ,
ਇਹਨੂੰ ਧੱਕੇ ਮਾਰੇ ਕਿੰਨਾ ਕੀ ਕਿਹੜੇ ਕਿਹੜੇ ਬੰਦੇ ਨੇ
ਧੱਕੇ ਮਾਰੇ, ਮੋਬਾਈਲ ਖੋਇਆ ਮੇਰੇ ਕਾਗਜ਼, ਰੇਖਾ ਦੀ ਫਾਈਲ ਖੋਈ ਹੈ,
ਫਾਈਲ ਫਾਈਲ ਖੋਲ੍ਹ ਗਏ ਗੁੰਡੇ, ਗੁਰਲਾਲ ਘਨੌਰ ਦੇ ਗੁੰਡੇ ਫਾਈਲ ਖੋਲ੍ਹ ਗਏ ਸਾਡੇ ਬੰਦੇ ਹੱਥ 'ਚੋਂ, ਫੋਨ ਖੋਲ੍ਹਿਆ ਇਹਦਾ।
ਮੇਰਾ ਫੋਨ ਖੋਲਿਆ, ਕਾਗਜ਼ ਮੇਰੇ ਦਫ਼ਤਰੀ ਕਾਗਜ਼ ਸੀ ਸਾਰੇ ਖੋਲੇ।
ਤੁਸੀਂ ਦੇਖੋ, ਤੁਸੀਂ ਤੁਸੀਂ ਜ਼ਿੰਮੇਵਾਰ ਅਫਸਰ ਹੋ, ਤੁਹਾਡੇ ਹੁੰਦੇ ਹੋਏ ਐਮਐਲਏ ਦੇ ਬੰਦੇ ਸਾਡੀ ਬੰਦੇ ਦੇ ਹੱਥ ਦੇ ਵਿੱਚੋਂ ਫਾਈਲ ਤੇ ਫੋਨ ਖੋਹ ਲੈ ਗਏ। ਮਤਲਬ ਕਿੱਡੀ ਦੇਖੋ ਇਹ ਉਹਦੇ ਵਾਲੀ ਗੱਲ ਆ।
ਨਹੀਂ, ਇੱਥੇ ਤਾਂ ਫਿਲਹਾਲ
ਪੰਦਰਾਂ ਵੀਹ ਬੰਦੇ
ਬਾਈ ਦੇਖੀ ਮੜ ਜਾ ਫੋਨ ਬਣਾ ਦੇ ਬਾਈ ਜੀ,
ਹਜੇ ਕੁਝ ਮੈਨੂੰ ਤਾਂ ਅੱਗੇ ਆਇਆ ਨਹੀਂ ਨਾ ਇਹਨਾਂ ਦੱਸਿਆ ਮੈਨੂੰ।
ਇਹ ਸਾਰਾ
ਝੂਠ ਬੋਲ ਰਿਹਾ ਤੂੰ।
ਨਹੀਂ, ਮੇਰੇ ਕੋਲ ਤੁਸੀਂ ਇੱਥੇ ਖੜੇ
ਹੁਣ ਤੁਹਾਡੇ
ਇਹਦਾ
ਸੀ, ਮੈਨੂੰ
ਤੁਹਾਡੇ ਮੇਰੀ ਗੱਲ
ਜਾਨ
ਦੱਸਿਆ ਨਹੀਂ
ਸੁਣੋ, ਮੈਂ
ਬਚਾਈ ਆਪਣੀ ਗਲੀ 'ਚ ਆਇਆ, ਪਰ ਭੱਜ
ਬ੍ਰਦਰ ਮੇਰੇ ਸਾਹਮਣੇ।
ਗਲੀ ਤੁਹਾਡੇ
ਪਰਲੇ ਪਾਸੇ ਭੱਜ ਕੇ ਜਾ ਕੇ।
ਨਹੀਂ ਨਹੀਂ ਨਹੀਂ, ਮੇਰੇ ਕੋਲ ਆ ਕੇ ਖੜਾ ਹੈ।
ਸਾਹਮਣੇ ਬਾਈ ਜੀ, ਤੁਹਾਡੇ ਸਾਹਮਣੇ ਤੁਹਾਡੇ ਸਾਹਮਣੇ ਕੀ ਕਹਿ ਰਹੇ ਸੀ? ਇਹਨੂੰ ਚੱਕੋ ਜੀ, ਅੰਦਰ ਲਿਜਾਓ, ਕਿ ਮੈਂ ਕ੍ਰਾਈਮ ਥੋੜਾ ਕਰਦਾ ਜੀ।
ਹਾਂ, ਨਹੀਂ, ਮੇਰੇ ਕੋਲ ਤੁਸੀਂ ਦੱਸਿਆ ਮੈਨੂੰ ਆ ਕੇ ਆਏ
ਨਹੀਂ, ਮੇਰੀ
ਨਾਮ ਕੀ ਕਿਹਦੇ ਕੀ ਕੀ
ਕੁਝ ਹੋਇਆ?
ਗੱਲ ਨਹੀਂ ਸੁਣ ਦਿੱਤੀ,
ਨਾਮ ਨੇ?
ਨਹੀਂ, ਮੈਨੂੰ ਦੱਸਿਆ
ਨੇ ਬੰਦੇ ਬੰਦੇ
ਮੇਰੀ ਗੱਲ ਨਹੀਂ ਸੁਣ ਦਿੱਤੀ ਕਿਸੇ ਨੇ।
ਤੁਸੀਂ, ਮੈਨੂੰ ਤਾਂ ਨਹੀਂ ਦੱਸਿਆ ਤੁਸੀਂ।
ਜਾਣਦੇ ਕੌਣ ਕੌਣ ਨੇ ਬੰਦੇ?
ਭਾਜੀ ਤੁਸੀਂ ਵੀ ਗੱਲ ਸੁਣੋ,
ਮੇਰੀ ਗੱਲ ਸੁਣੋ ਤੁਸੀਂ।
ਬੰਦੇ ਨਾਮ ਯਾਰ, ਬੰਦੇ ਨਾਮ ਪਤਾ ਮਾੜਾ ਮੋਟਾ?
ਹਾਂ ਹਾਂ, ਨਾਮ ਦੱਸ ਦਿਓ ਜਿਹੜਾ ਲੈ ਕੇ ਗਿਆ, ਮੈਂ ਲੈਵਾ।
ਮੈਂ ਨਾਲ ਹੀ ਲੰਮੇ ਜਿਹੇ ਬੰਦੇ ਤੇ ਚੱਲ ਦੇਖਾਂ ਮੈਂ ਨਾਮ ਅੰਦਰ ਕਿਹੜੇ ਬੰਦੇ
ਹਾਂ, ਕੱਲ ਵੈਰੀਫਾਈ ਕਰ ਲੈਂਦੇ ਸੀ ਉਹਨਾਂ ਨੂੰ।
ਕਿਆ ਨਾਮ ਕਿਹੜਾ ਤੁਸੀਂ ਕਹਿੰਦੇ?
ਚਲੋ ਆਪਾਂ ਦੇਖਦੇ ਹਾਂ ਅੰਦਰ ਹੋਣੀ।
ਹੁਣ ਮੇਰੀ ਗੱਲ ਸੁਣੋ, ਐਮਐਲਏ ਦੇ ਗੁੰਡੇ ਤਾਂ ਅੰਦਰ ਫਿਰਦੇ ਨੇ, ਸਾਡੇ ਕੈਂਡੀਡੇਟ ਵੀ ਬਾਹਰ ਧੱਕੇ ਖਾਂਦੇ ਫਿਰਦੇ ਨੇ।
ਤੁਹਾਡੇ ਸਾਹਮਣੇ ਤੁਹਾਡੇ ਇੱਥੇ ਖੜੇ ਸੀ ਸਾਰੇ ਕੈਂਡੀਡੇਟ ਭੇਜੇ, ਤੁਹਾਡੇ ਸਾਹਮਣੇ ਗਏ ਆ, ਤੁਹਾਡੇ ਸਾਹਮਣੇ ਮੈਂ ਇੱਥੇ ਖੜਾ ਸੀ।
ਨਹੀਂ, ਉਹ ਅੰਦਰ ਬੰਦੇ ਕਾ
ਤੁਹਾਨੂੰ ਦੱਸੋ,
ਕੱਲੀ ਲੇਡੀ ਭੇਜਤੀ ਨਾ ਤਾਂ ਹੁਣ
ਫਿਰਦੇ ਨੇ, ਕਿਉਂ ਫਿਰਦੇ ਨੇ?
ਲੇਡੀਜ਼ ਨਹੀਂ, ਮੈਂ
ਕੱਲੀ ਨਹੀਂ,
ਉਹ ਤਾਂ ਲੇਡੀ ਦੇ
ਸਾਰੇ ਟੋਟਲ
ਜਿਹੜੇ
ਕਾਗਜ਼ ਦਾ ਫਾਈਲ ਹੈ ਜੀ।
ਕੈਂਡੀਡੇਟ ਭੇਜੇ ਸੀ ਮੈਂ ਸਾਰੇ।
ਬਾਈ ਜੀ, ਜਿਹੜੇ ਹੁਣ ਲੇਡੀ ਕੈਂਡੀਡੇਟ ਆ ਉਹ ਅੰਦਰ ਜਾਂਦੀ ਆ, ਉਹਨੂੰ ਤਾਂ ਸਮਝ ਨਹੀਂ ਆਉਂਦਾ ਵੀ ਮੈਂ ਕੀ ਕਹਾਂ ਤੇ ਕੀ ਗੱਲ ਕਰਾਂ।
ਹਾਂਜੀ, ਅੰਦਰ ਬੰਦੇ ਹੈਗੇ ਜੋ ਉਹਨਾਂ ਫਾਈਲ ਜਮ੍ਹਾਂ ਕਰਨੀ ਹੈ।
ਚਾਰ ਚਾਰ ਸਾਡੇ ਲੇਡੀ ਕੈਂਡੀਡੇਟ ਚਾਰ ਚਾਰ ਵਾਰ ਬਾਹਰ ਮੁੜਿਆ ਏ, ਕੋਈ ਨਾ ਕੋਈ ਨੁਕਸ ਕੱਢ ਕੇ ਕਹਿੰਦੇ ਤੁਹਾਡੀ ਫਾਈਲ ਨਹੀਂ ਫੜਨੀ ਅਸੀਂ।
ਜਿਹੜੇ ਕੈਂਡੀਡੇਟ ਗਏ ਨੇ ਉਹਨਾਂ ਨਾਲ ਜਿਹੜੇ ਗਵਾਹ ਉਹ ਵੀ ਅੰਦਰ ਜਾ ਰਹੇ ਨੇ ਜੀ ਨਾਲ।
ਨਹੀਂ ਜਾ ਰਹੇ ਜੀ, ਨਹੀਂ ਜਾ ਰਹੇ, ਨਹੀਂ ਜਾ ਰਹੇ, ਨਹੀਂ ਜਾ ਰਹੇ।
ਕਿ ਇੱਕ ਵੀ ਨਹੀਂ ਜੀ, ਉਹ ਉਹ ਸਾਰਾ ਸਮੂਹ ਲਾ ਖੜਾ ਜੀ ਉੱਥੇ, ਤੇ ਇਹਦਾ ਫੋਨ ਕਿਹਨੇ ਫੋਨ ਫੜਾਓ ਜੀ, ਇਹਦਾ ਇਹਦਾ ਫੋਨ ਤੁਹਾਡੀ
ਫੋਨ ਮੇਰਾ ਫੋਨ ਅੰਦਰ
ਦੱਸੋ
ਜ਼ਿੰਮੇਵਾਰੀ ਹੈ ਬਾਈ ਜੀ।
ਗਿਆ ਹੋਇਆ ਜੀ, ਅੰਦਰ ਬੰਦੇ ਜੀ ਨਾ ਅੰਦਰ ਹੁਣ ਅੰਦਰ।
ਕਿਹਨੇ ਹੋਏ, ਮੈਨੂੰ ਦੱਸੋ। ਮੈਨੂੰ ਮੇਰੀ ਗੱਲ ਸੁਣੋ, ਤੁਸੀਂ ਅੰਦਰੋਂ ਆਏ ਹੋ, ਇੱਥੇ ਖੜੇ ਰਹੋ, ਵੀਹ ਮਿੰਟ ਖੜੇ ਰਹੇ ਹੋ, ਤੁਸੀਂ ਮੈਨੂੰ ਦੱਸਿਆ ਕਿਆ ਕੁਝ ਹੋ ਗਿਆ?
ਸਰ ਜੀ ਮੇਰੀ ਕਿਸੇ ਨੇ ਗੱਲ ਹੀ ਨਹੀਂ ਸੁਣੀ,
ਬਾਈ ਜੀ ਬਾਈ ਜੀ ਇਕੱਲਾ
ਤੇ ਮੈਂ ਖੜਾ, ਮੈਨੂੰ ਦੱਸਿਆ ਹੀ ਨਹੀਂ ਤੁਸੀਂ।
ਮੇਰੀ ਕਿਸੇ ਗੱਲ ਤੁਸੀਂ ਵੀ ਤਾਂ ਉਹ ਕਰੋਗੇ ਜਦ ਜਦ ਲੱਗ ਗੱਲ ਗੱਲ ਜਦ ਕਹਿੰਦੇ ਗੱਡੀ 'ਚ ਬਿਠਾਓ, ਗੱਡੀ 'ਚ ਬਿਠਾਓ,
ਚਲੋ ਹੁਣ ਦੱਸਦੇ ਆ ਜੀ, ਹੁਣ ਦੱਸਦੇ ਆ ਤੁਹਾਨੂੰ। ਜਿਹੜੇ ਜਿਹੜੇ ਮੇਰੀ
ਚਲੋ ਆ ਜਾਓ, ਕੋਈ ਗੱਲ ਨਹੀਂ, ਥੋੜਾ।
ਗੱਡੀ 'ਚ ਬਿਠਾਓ, ਗੱਡੀ 'ਚ ਬਿਠਾਓ।
ਹਾਂ, ਹਾਂਜੀ, ਇਕੱਠੇ ਹੀ ਚੱਲੋ।
ਮੇਰੀ ਮੇਰੀ ਗੱਲ ਸੁਣੋ ਜੀ, ਮੇਰੀ ਗੱਲ ਸੁਣੋ, ਮੈਂ ਤਾਂ ਮੀਡੀਆ ਵੀ ਖੜੀ ਆ, ਮੈਂ ਤਾਂ ਇਹ ਦੱਸਣਾ ਚਾਹੁੰਦਾ ਵੀ ਗੁਰਲਾਲ ਘਨੌਰ 'ਚ ਐਮਐਲਏ ਦੇ ਜਿਹੜੇ ਬੰਦੇ ਨੇ ਉਹ ਅੰਦਰ ਸਾਡੇ ਬੰਦੇ ਦੀਆਂ ਕੈਂਡੀਡੇਟਾਂ ਦੀਆਂ ਫਾਈਲਾਂ ਖੋਹ ਲੈ ਗਏ ਅਤੇ ਮੋਬਾਈਲ ਖੋਲਿਆ।
ਹਾਂਜੀ ਸਰ, ਆਈਏ ਸਰ।
ਇਹ ਬੰਦਾ ਸਾਡਾ ਤਹਿਸੀਲ ਦੇ ਵਿੱਚ ਅੰਦਰ ਬੈਠ ਕੇ ਐਫੀਡੇਵਿਟ ਬਣਾ ਰਿਹਾ ਸਾਰਿਆਂ ਦਾ, ਇਹਨੂੰ ਧੱਕੇ ਮਾਰੇ ਤੇ ਕਹਿ ਰਹੇ ਤੈਨੂੰ ਚੁਕਵਾ ਦਾਂਗੇ।
ਮੈਂ ਇੱਥੇ ਨਹੀਂ ਨਹੀਂ, ਮੇਰੀ ਗੱਲ
ਮੇਰੀ ਗੱਲ ਸੁਣੋ, ਇਹ ਸਿੱਧਾ ਮੈਸੇਜ ਹੈ ਮੇਰਾ।
ਹੂੰ
ਪੁਲਿਸ ਨੂੰ ਕਿਹਾ ਬਾਹਰ ਆ ਕੇ ਜੀ ਵੀ ਚੱਕੋ ਅੰਦਰ।
ਅਸੀਂ ਯਾਰ ਮੇਰੀ ਗੱਲ ਸੁਣ, ਤੂੰ ਤੂੰ ਨਾਮ ਕੱਢ ਕਿਹੜੇ ਨੇ ਬੰਦੇ, ਕੋਈ ਚੱਕਰ ਨਹੀਂ, ਘਨੌਰ 'ਚ ਰਹਿਣਗੇ।
ਨਾਮ ਦੱਸੋ ਜਿਨ੍ਹਾਂ ਨੇ ਇਹ, ਮੈਨੂੰ ਦੱਸੋ। ਹਾਂ
ਸਰ ਉਹ ਨਾਮ ਕਿੱਥੇ ਕਿਹੜੇ ਉਹਦੇ
ਇਹ ਸਾਲ ਬਾਅਦ ਪਲਟਾ।
ਬ੍ਰਦਰ, ਪਤਾ ਤਾਂ ਹੋਏਗਾ ਕਿਹਨੇ ਕੋਈ ਹੈ, ਮੈਨੂੰ ਦੱਸਿਆ ਤੁਸੀਂ ਆ ਕੇ ਮੈਂ ਖੜਾ, ਕੋਈ ਵੀ ਇਸ ਟਾਈਮ
ਤੁਸੀਂ ਮੈਂ ਸਰ ਮੈਂ ਤਾਂ ਨਹੀਂ ਮੈਂ ਨਾਮ ਦੇਣਾ, ਮੈंने ਮੈਂ ਬਾਈ ਬਾਈ ਫੇਸ ਦੇਖ ਸਕਦਾ, ਮੈਂ
ਕੋਈ ਨਹੀਂ, ਅਸੀਂ ਤਾਂ ਅਸੀਂ ਤਾਂ ਮੈਸੇਜ ਦੇਣਾ
ਕੋਈ। ਹਾਂਜੀ
ਬਾਈ ਫੇਸ ਮੈਂ ਦੱਸ ਸਕਦਾ।
ਜੀ, ਜਿਹੜੇ ਇਹ ਬਦਮਾਸ਼ ਨੇ ਇੱਕ ਸਾਲ ਆ ਇੱਥੇ ਹੀ ਸਾਰਾ ਆਹੀ ਥਾਣੇ ਨੇ, ਆਹੀ ਕਚਹਿਰੇ ਨੇ, ਇੱਥੇ ਹੀ ਘੜੀਸਾ ਪਾਵਾਂਗੇ ਸਾਰਿਆਂ ਦਾ।
ਹਾਂਜੀ ਹਾਂਜੀ, ਹੂੰ ਕੋਈ ਗੱਲ ਨਹੀਂ, ਜਿਵੇਂ ਤੁਹਾਨੂੰ ਠੀਕ ਲੱਗਦਾ ਕਰੋ, ਲੇਕਿਨ ਫਿਲਹਾਲ ਮੇਰੇ ਇੱਥੇ ਕੋਈ ਵੀ ਮੈਨੂੰ ਇਹੋ ਜਿਹੀ ਕੋਈ ਕੰਪਲੇਂਟ ਨਹੀਂ ਹੈਗੀ ਜੋ ਸੱਚੇ
ਸਰ ਜੀ ਮੋਬਾਈਲ ਅੰਦਰ ਪਿਆ ਹੈ, ਮੈਂ
ਦੇ ਰਹੇ ਜੀ ਕੰਪਲੇਂਟ ਅਸੀਂ, ਹੋਰ ਕਿਵੇਂ
ਕੋਈ ਗੱਲ ਨਹੀਂ,
ਕੰਪਲੀਟ ਦੇ ਰਿਹਾ ਮੈਂ,
ਕੰਪਲੇਂਟ ਦੇਵਾਂਗੇ?
ਦੱਸੋ ਬੰਦਾ ਕਿਹੜਾ ਲੈ ਕੇ ਗਿਆ ਮੈਨੂੰ।
ਮੈਨੂੰ ਨਾਂ ਥੋੜਾ ਪਤਾ ਜੀ, ਅੰਦਰ ਮੈਂ ਵਾਈਫਾਈ ਜਾਣਦਾ ਬੰਦੇ ਨੂੰ।
ਚਲੋ ਮੈਨੂੰ
ਚਲੋ ਅੰਦਰ ਚਲੋ, ਮੈਂ ਵਾਈਫਾਈ ਜਾਣਦਾ, ਅੰਦਰ ਦੇ ਬੰਦੇ
ਅੰਦਰ ਨੇ ਜੀ, ਅੰਦਰ ਬੰਦੇ ਬੰਦੇ ਅੰਦਰ ਨੇ, ਲਓ ਜੀ ਅਸੀਂ ਚੱਲਦੇ ਹਾਂ।
ਅੰਦਰ ਪਤਾ ਕਰ ਲਓ ਜੀ, ਅੰਦਰ ਦੇਖੋ ਤੁਸੀਂ
ਦੇਖੋ
ਨਹੀਂ, ਅਸੀਂ ਚੱਲਦੇ ਹਾਂ ਜੀ ਅੰਦਰ।
ਬੰਦੇ ਕਿਹੜੇ ਆ।
ਤੁਸੀਂ ਬੰਦਾ ਕੋਈ ਵੀ ਹੈ ਜਾਂ ਮੈਂ ਤੁਹਾਨੂੰ ਦੱਸ ਰਿਹਾ।
ਜੇ ਬਾਈ ਜੀ ਘੁਮਾ
ਬਾਈ ਜੀ
ਹਾਂ, ਜਿਹੜੇ
ਸਕਦੇ ਹੋ ਤੁਸੀਂ।
ਪ੍ਰਾਈਵੇਟ ਬੰਦੇ ਨੇ ਸਰ।
ਨਹੀਂ ਜਿਹੜੇ
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ।
ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਘਨੌਰ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇੱਥੇ ਸਰੇਆਮ ਗੁੰਡੇ ਅੰਦਰ ਬਿਠਾ ਕੇ ਫਾਈਲਾਂ ਪਾੜੀਆਂ ਜਾ ਰਹੀਆਂ ਨੇ, ਫੋਨ ਖੋਏ ਜਾ ਰਹੇ ਨੇ ਸਾਡੇ ਬੰਦਿਆਂ ਦੇ। ਹੁਣ ਐਫੀਡੇਵਿਟ ਦੱਸੋ ਅਸੀਂ ਕਿੱਥੇ ਅੰਬਾਲੇ ਬਣਾਉਣ ਜਾਈਏ? ਇੱਥੇ ਐਫੀਡੇਵਿਟ ਬਣ ਰਹੇ ਨੇ। ਸਾਰੀ ਤਹਿਸੀਲ ਨੂੰ ਤੁਸੀਂ ਜਿੰਦਾ ਲਾਤਿਆ ਬਾਈ ਜੀ ਉਰੇ।
ਅੰਦਰ ਚਾਲੀ ਪੰਜਾਹ ਬੰਦੇ ਖੜੇ ਨੇ
ਸਾਰੇ ਪ੍ਰੋਪਰ ਐਫੀਡੇਵਿਟ ਸਾਰਿਆਂ ਨੇ ਬਣ ਰਹੇ ਆ ਜੀ, ਕਿਸੇ ਨੂੰ ਕੋਈ ਕੰਪਲੇਂਟ ਨਹੀਂ ਹੈ ਇੱਥੇ। ਸਾਰੇ ਆਪਣੀਆਂ ਫਾਈਲਾਂ ਆਪਣੇ ਭਰ ਕੇ ਜਾ ਰਹੇ ਨੇ, ਕਿਸੇ ਕੋਈ ਕੰਪਲੇਂਟ ਨਹੀਂ ਆਈ ਮੇਰੇ ਕੋਲ।
ਸਰ ਜੀ।
ਲਓ ਮੇਰੀ ਗੱਲ ਸੁਣੋ, ਫਿਰ ਬੰਦੇ ਭੇਜੀਏ ਅਸੀਂ ਉਰੇ ਖੜ ਕੇ, ਜਿਨ੍ਹਾਂ ਨੇ ਐਫੀਡੇਵਿਟ ਬਣਾਉਣੇ ਆ, ਭੇਜੋਗੇ ਤੁਸੀਂ ਅੰਦਰ?
ਫਾਈਲ ਖੋਈ ਗਈ ਅੰਦਰ।
ਨਹੀਂ ਭੇਜ, ਦੱਸੋ ਮੈਨੂੰ, ਮੈਨੂੰ ਦੱਸੋ ਸਹੀ ਕਿ ਨਹੀਂ?
ਅੰਦਰ ਸਰ ਗੁੰਡੇ ਬੈਠੇ, ਅੰਦਰ ਨਹੀਂ ਵੜਨ ਦੇ ਰਹੇ ਕੁਛ, ਨਹੀਂ ਵੜਨ ਦੇ ਰਹੇ ਅੰਦਰ
ਨਹੀਂ ਨਹੀਂ ਨਹੀਂ। ਤੁਸੀਂ ਅੱਧਾ ਘੰਟਾ ਇੱਥੇ ਮੇਰੇ ਕੋਲ ਖੜੇ ਰਹੇ, ਮੈਨੂੰ ਦੱਸ ਦੇ ਕੁਝ।
ਬਾਈ ਜੀ ਇਹ
ਸਰ ਜੀ। ਅੱਧਾ ਘੰਟਾ ਪੰਜ
ਨਹੀਂ
ਇਕੱਲਾ ਬੰਦਾ ਕੀ ਦੱਸਦਾ ਉਰੇ?
ਪਬਲਿਕ ਹੈਗਾ, ਪੰਜ ਪਬਲਿਕ ਕਿੱਥੇ ਹੈਗਾ?
ਨਹੀਂ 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 ਨਹੀਂ, ਜੇ ਇਹਦੇ ਨਾਲ ਕੱਲ- ਜੇ ਤੁਹਾਡੇ ਨਾਲ ਹੋਈ ਹੈ, ਤੁਸੀਂ ਜੇ ਤੁਹਾਡੇ ਨਾਲ ਹੁੰਦੀ ਮੈਨੂੰ ਦੱਸ ਦੇ ਸਹੀ ਉਰੇ ਆ ਕੇ।
ਮੇਰੀ ਗੱਲ ਨਹੀਂ ਸੁਣ ਰਹੇ ਜੀ, ਮੇਰੀ ਨਹੀਂ ਜੀ ਚਾਰ ਸਾਹਿਬ।
ਬਾਈ ਜੀ ਇਹ ਇਕੱਲਾ ਬੰਦਾ ਕੀ ਦੱਸੂਗਾ?
ਮੈਂ ਕੀ ਅੰਦਰ ਕੋਈ ਸੁਣ ਰਿਹਾ ਸੀ? ਮੇਰੀ ਕੀ ਸੁਣ ਰਿਹਾ ਸੀ? ਮੈਂ ਤਾਂ ਕਿਹਾ ਗੱਡੀ ਸੁੱਟੋ, ਗੱਡੀ ਸੁੱਟੋ, ਪਤਾ ਨਹੀਂ ਮੈਂ ਕੋਈ ਕ੍ਰਾਈਮ ਕਰਿਆ।
ਅਸੀਂ ਅਸੀਂ ਤੁਹਾਨੂੰ ਦੱਸ ਰਹੇ ਹਾਂ ਵੀ ਬੰਦੇ ਅੰਦਰੋਂ ਕੱਢੋ ਅੰਦਰ। ਇਹਨੂੰ ਪਤਾ ਨਾ ਉਹਦਾ ਨਹੀਂ ਪਤਾ।
ਕੋਈ ਗੱਲ ਨੀ, ਮੈਂ ਵੈਰੀਫਾਈ ਕਰ ਲੈਣਾ ਤੁਸੀਂ ਹੋਰ
ਨਹੀਂ ਨਹੀਂ ਬੰਦੇ ਕੱਢੋ
ਆ ਤੁਸੀਂ ਹੁਣ
ਕੋਈ ਗੱਲ ਨਹੀਂ, ਤੁਸੀਂ ਥੋੜਾ
ਇੱਕ ਮਿੰਟ ਐਮਐਲਏ ਐਮਐਲਏ ਬੰਦੇ ਨੂੰ ਕੱਢੋ ਪਹਿਲਾਂ ਅੰਦਰੋਂ,
ਵੈਰੀਫਾਈ ਕਰੋ,
ਕੋਈ ਗੱਲ
ਅੰਦਰੋਂ ਬਾਹਰ ਕੱਢੋ ਜੀ, ਪਹਿਲਾਂ
ਅੰਦਰੋਂ
ਨਹੀਂ, ਕੋਈ
ਮੋਬਾਈਲ ਕਰੋ।
ਅੰਦਰੋਂ ਕੱਢੋ ਉਹਨਾਂ ਨੂੰ।
ਕੋਈ ਬੰਦਾ ਨਹੀਂ ਜੀ ਜਿਹੜਾ ਮੈਂ
ਉਹ ਵੈਰੀਫਾਈ ਕਰ ਲਓ
ਕਮਾਲ
ਵੈਰੀਫਾਈ ਕਰ ਲਾਂ।
ਤੁਸੀਂ।
ਕਰਦੇ ਆ ਬਾਈ ਜੀ, ਸਾਡੇ ਬੰਦੇ ਨੂੰ ਧੱਕੇ ਮਾਰ ਕੇ ਅੰਦਰੋਂ ਕੱਢ ਤੇ
ਬੰਦੇ ਅੰਦਰ ਨੇ ਜੀ।
ਨਹੀਂ ਤੁਹਾਡੇ ਤੁਸੀਂ ਮੇਰੇ ਗੱਲ ਤੁਸੀਂ ਵੀ ਸਵੇਰ ਦੇ ਇੱਥੇ ਹੀ ਖੜੇ ਹੋ ਮੇਰੇ ਕੋਲ, ਠੀਕ ਹੈ ਜੀ?
ਬੰਦੇ ਨੇ, ਤੁਸੀਂ ਕਹਿੰਦੇ ਅੰਦਰ ਬੰਦੇ ਨਹੀਂ ਹੈਗੇ। ਬਾਈ ਜੀ ਮੇਰੀ ਗੱਲ ਸੁਣੋ, ਇੱਕ ਮਿੰਟ ਸੁਣੋ, ਸਾਡਾ ਕੋਈ ਸਾਡਾ ਅਸੀਂ ਕਮਲੇ ਆ?
ਹਾਂ ਹਾਂ, ਨਹੀਂ
ਜੇ ਜਾਂ ਸਾਡਾ ਬੰਦਾ ਕਹਿ ਰਿਹਾ ਵੀ ਮੇਰਾ ਫੋਨ ਖੋਹ ਕੇ ਤੇ ਫਾਈਲ ਖੋਹ ਕੇ ਦੋ ਕੈਂਡੀਡੇਟਾਂ ਦੀਆਂ।
ਉਹ ਉਹ ਵੈਰੀਫਾਈ ਕਰ ਲੈਣਾ, ਉਹ ਵੈਰੀਫਾਈ ਕਰ ਲੈਣਾ, ਵੈਰੀਫਾਈ ਕਰ ਲੈਂਦੇ।
ਐਨੇ ਸਰ, ਉਹ ਗੱਲ ਸੁਣੋ, ਉਹ ਕੈਮਰਾ ਹੈਗਾ, ਉਹ ਕੈਮਰਾ ਹੈਗਾ, ਉਹ ਕੈਮਰੇ ਉੱਥੇ ਮੈਨੂੰ ਧੱਕੇ
ਬਾਈ
ਨਹੀਂ ਤੁਹਾਨੂੰ
ਮਾਰੇ
ਬਾਈ ਨਹੀਂ ਲੋੜ ਨਹੀਂ ਜੀ,
ਮੇਰੀ
ਮੈਂ ਕੈਮਰਾ ਛੱਡੋ।
ਤੁਸੀਂ ਐਂ ਕਰੋ ਜੀ, ਐਂ ਕਰੋ, ਬੰਦੇ ਸਾਰੇ ਛੱਡੋ, ਆਪਾਂ ਦੋ ਜਣੇ ਚੱਲਦੇ ਹਾਂ, ਚੱਲ ਦੇਖ ਲੈਂਦੇ ਅੰਦਰ ਵੀ ਬੰਦੇ ਹੈਗੇ ਨਹੀਂ ਹੈਗੇ।
ਮੇਰੀ ਗੱਲ ਸੁਣੀ, ਨਹੀਂ ਕੈਮਰੇ ਲੱਗੇ ਆ ਨਾ, ਵੈਰੀਫਾਈ ਕਰ ਲੈਂਦੇ ਤੁਸੀਂ, ਨਾਲੇ ਪਤਾ ਲੱਗੇ ਕਿਹਨੇ ਫਾਈਲ ਖੋਲੀ।
ਤੁਸੀਂ ਛੱਡੋ ਜੀ ਕੈਮਰਿਆਂ ਨੂੰ, ਐਂ ਕਰੋ, ਐਂ ਕਰੋ, ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਮੌਕੇ ਦੇ ਅਫਸਰ ਹੋ, ਤੁਹਾਡੀ ਤੁਹਾਡੇ ਤੁਹਾਡੇ ਤੋਂ ਇਨਸਾਫ ਮੰਗਾਂਗੇ ਅਸੀਂ।
ਹਾਂਜੀ ਹਾਂਜੀ, ਕੋਈ ਗੱਲ ਬਿਲਕੁਲ।
ਅਸੀਂ ਨੇੜੇ ਦੇ ਅਫਸਰ ਇਸ ਟਾਈਮ ਪ੍ਰੈਜ਼ੈਂਟ ਤੁਸੀਂ ਖੜੇ ਹੋ, ਅਸੀਂ ਹੋਰ ਤਾਂ ਕਿਸੇ ਤੋਂ ਇਨਸਾਫ ਮੰਗਣਾ ਨਹੀਂ। ਇੱਕ ਮਿੰਟ ਬੇਨਤੀ ਸੁਣ ਲਓ, ਆਹ ਬੰਦਾ ਇਹਨੂੰ ਧੱਕੇ ਮਾਰੇ ਨੇ, ਤੁਸੀਂ ਨਾਲ ਲੈ ਕੇ ਜਾਓ, ਘੁਮਾਓ ਸਾਰੇ ਕਮਰੇ 'ਚ।
ਮੈਨੂੰ ਵੈਸੇ ਹਾਂਜੀ ਨਹੀਂ, ਫਿਲਹਾਲ ਮੇਰੇ ਅੱਗੇ ਕੋਈ ਧੱਕੇ ਨਹੀਂ ਮਾਰੇ ਜੀ। ਮੈਂ ਨਹੀਂ ਨਹੀਂ
ਬਾਈ ਜੀ ਤੁਹਾਡੇ ਹੁਣ ਅੰਦਰ ਧੱਕੇ
ਅੰਦਰ ਧੱਕੇ ਮਾਰੇ, ਅੰਦਰ ਧੱਕੇ ਮਾਰੇ,
ਕੋਈ ਧੱਕੇ ਨਹੀਂ ਮਾਰੇ,
ਮਾਰ ਕੇ ਫਾਈਲਾਂ ਖੋਲ੍ਹੀਆਂ,
ਅੰਦਰ ਧੱਕੇ ਮਾਰੇ,
ਨਾ ਨਾ ਕੋਈ ਨਹੀਂ ਤੁਸੀਂ ਤਾਂ
ਕਮਾਲ ਕਰੀ ਜਾਂਦੇ।
ਅੰਦਰ ਧੱਕੇ ਮਾਰੇ,
ਨਾ ਨਾ ਕੋਈ ਧੱਕੇ ਨਹੀਂ ਮਾਰੇ ਜੀ, ਮੈਂ ਇੱਥੇ ਖੜਾ ਨਾ ਨਾ
ਅੰਦਰ ਧੱਕੇ ਮਾਰੇ, ਜੀ ਅੰਦਰ ਤਾਂ ਮੋਬਾਈਲ ਖੋਏ
ਤੁਸੀਂ ਉਰੇ ਖੜੇ।
ਇੱਥੇ ਪੀਸਫੁਲੀ ਇਲੈਕਸ਼ਨ ਹੋ ਰਹੇ ਨੇ, ਜਿਹੜੇ ਵੀ ਆਪਾਂ ਭਰੇ ਜਾ ਰਹੇ ਕਾਗਜ਼
ਸਾਡੇ ਸ਼ਰਾਬ
ਨਹੀਂ ਤੁਸੀਂ ਇਹਨੂੰ ਨਾਲ ਲੈ ਕੇ ਜਾਓ ਅੰਦਰ, ਵੈਰੀਫਾਈ ਕਰਾਓ ਬੰਦੇ ਨੇ।
ਪੀਸਫੁਲ। ਨਹੀਂ ਨਹੀਂ ਬਿਲਕੁਲ ਨਹੀਂ, ਨਾ ਨਾ ਗਲਤ ਗੱਲ ਹੈ, ਬਿਲਕੁਲ ਬਿਲਕੁਲ ਠੀਕ ਹੋ ਰਿਹਾ, ਤੁਸੀਂ ਜਮਾ ਜਾਣ ਕੇ ਕਰ ਰਹੇ ਹੋ। ਹਾਂ ਨਹੀਂ, ਤੁਸੀਂ ਮੇਰੇ ਕੋਲ ਸਵੇਰ ਦੇ ਖੜੇ ਹੋ, ਤੁਸੀਂ ਤੁਸੀਂ ਸਵੇਰ ਦੇ ਮੇਰੇ ਕੋਲ ਇੱਥੇ ਖੜੇ ਹੋ ਜੀ।
ਨਹੀਂ ਯਾਰ ਕਮਾਲ ਕਰਦੇ ਹੋ ਜੀ, ਅੰਦਰ ਅੰਦਰ ਦਾ ਬੰਦੇ ਬੈਠੇ ਨੇ, ਫਾਈਲਾਂ ਖੋਲ੍ਹੇ ਨਹੀਂ ਆ ਗਏ। ਮੈਂ ਕਮਾਲ ਦੀ ਗੱਲ ਹੈ ਵੀ ਅੰਦਰ ਬੰਦੇ ਬਿਠਾ ਕੇ ਫਾਈਲਾਂ ਖੋਲ ਰਹੇ ਆ, ਕਿਹੜੇ ਪੀਸਫੁਲ ਹੋ ਰਿਹਾ।
ਨਹੀਂ ਹਾਂ ਨਹੀਂ, ਕੋਈ ਕੋਈ ਬੰਦਾ ਨਹੀਂ ਬੈਠਾ ਜੀ। ਜੇ
ਉਹ ਬੰਦੇ ਅੰਦਰੋਂ
ਸਰ ਜੀ ਬੰਦੇ ਬੈਠੇ
ਨਹੀਂ
ਆਏ
ਨੇ ਸਰ ਜੀ, ਮੇਰਾ ਫੋਨ ਖੋਇਆ ਜੀ।
ਨਹੀਂ, ਤੁਸੀਂ ਕਹਿੰਦੇ ਕੈਮਰੇ ਲੱਗੇ ਆ, ਕੈਮਰੇ ਅੰਦਰ ਲੱਗੇ ਆ, ਮੈਂ ਵੈਰੀਫਾਈ ਕਰ ਲੈਣਾ ਸਾਰੇ।
ਹਾਂਜੀ,
ਬਾਈ ਜੀ, ਕੈਮਰੇ ਪਿੱਛੇ ਫਿਰਦੇ ਬੰਦੇ ਧੱਕੇ ਮਾਰਦੇ ਨੇ ਦਿਖੇ,
ਮੋਬਾਈਲ ਪਿੱਛੇ ਖੋਇਆ,
ਨਹੀਂ ਨਹੀਂ, ਮੈਨੂੰ
ਤੁਹਾਨੂੰ
ਬਾਹਰ ਕੈਮਰਾ
ਕੋਈ ਫਿਲਹਾਲ ਇੱਥੇ ਕੋਈ ਧੱਕਾ ਮੁੱਕੀ ਕੁਝ ਵੀ ਨਹੀਂ ਹੋ ਰਿਹਾ ਜੀ, ਇੱਥੇ ਮੈਂ ਖੜਾ
ਕੈਮਰੇ ਕੋ ਦਿਖ ਜੂਗਾ ਤੁਹਾਨੂੰ? ਕਮਾਲ ਕਰ ਕਮਾਲ ਕਰਦੇ ਆ ਬਾਈ ਜੀ,
ਸਰ, ਮੇਰੇ ਨਾਲ ਹੋਇਆ ਜੀ, ਮੈਂ ਝੂਠ ਥੋੜਾ ਮਾਰਾਂ, ਮੇਰੇ ਨਾਲ
ਬਿਲਕੁਲ ਨਾਲ ਕੁਝ ਵੀ ਨਹੀਂ ਹੋਇਆ।
ਕਮਾਲ ਕਰਦੇ ਕੀ ਨਹੀਂ ਹੋ ਰਿਹਾ ਉਰੇ?
ਨਹੀਂ ਨਹੀਂ, ਬਿਲਕੁਲ ਕੁਝ ਵੀ ਨਹੀਂ ਹੋ ਰਿਹਾ ਜੀ ਇੱਥੇ।
ਕਮਾਲ ਕਰਦੇ ਆ, ਅੰਦਰ ਫਾਈਲਾਂ ਖੋਲੀਆਂ ਸਾਡੇ ਕੈਂਡੀਡੇਟ, ਤੁਸੀਂ ਕਹਿੰਦੇ ਕੁਝ ਵੀ ਨਹੀਂ ਹੋ ਰਿਹਾ। ਕਮਾਲ ਹੈ, ਬ- ਬੰਦੇ ਤੋਂ ਫਾਈਲਾਂ ਖੋਲੀਆਂ, ਫੋਨ ਖੋਲਿਆ, ਧੱਕੇ ਮਾਰੇ,
ਕੋਈ ਗੱਲ ਨਹੀਂ, ਚੀਜ਼ਾਂ ਬਾਰੇ ਮੈਂ ਕਰਦਾ ਹੂੰ
ਫੋਨ ਖੋਹ ਲਿਆ ਮੇਰਾ
ਫੋਨ ਵੀ ਇਹਦੇ ਅੰਦਰ ਹੀ ਆ।
ਵੈਰੀਫਾਈ ਕਰ ਲੈਣਾ, ਤੁਹਾਨੂੰ ਦੱਸ ਦਾਂਗਾ, ਠੀਕ ਹੈ? ਚਲੋ,
ਬ- ਬਾਈ ਜੀ ਕੀ ਤੋਂ ਵੈਰੀਫਾਈ ਕਰਨਾ ਹੈ?
ਤੁਸੀਂ ਕਹਿ ਰਹੇ ਨੇ ਕੈਮਰੇ ਲੱਗੇ ਨੇ, ਕੈਮਰੇ 'ਚ ਜਾ ਕੇ ਪਤਾ ਲੱਗ ਜੂਗਾ।
ਭਾਈ ਜੀ, ਮੈਂ ਕਹਿੰਦਾ
ਤੁਸੀਂ ਬੰਦਾ ਲੈ ਜਾਓ ਨਾਲ,
ਕੋਈ ਗੱਲ
ਬੰਦਾ ਅੰਦਰ ਵੈਰੀਫਾਈ ਕਰ ਲਓ,
ਬੰਦਾ ਨਾਲ ਲੈ ਕੇ ਜਾਓ ਅੰਦਰ।
ਨਾ, ਕੋਈ ਗੱਲ ਨਹੀਂ, ਮਿਲੇ
ਬੰਦੇ ਨਹੀਂ ਬੰਦਾ
ਨਹੀਂ ਤੁਸੀਂ ਮੇਰੀ ਗੱਲ ਸੁਣੋ, ਡਿਪਟੀ ਸਾਹਿਬ ਨੂੰ ਬੁਲਾ ਲਓ ਅੰਦਰ, ਆ ਇਹਨੂੰ ਨਾਲ ਭੇਜੋ।
ਆ ਰਹੇ ਨੇ, ਥੋੜਾ ਪਿੱਛੇ ਹੋ ਜਾਣਾ।
ਨਹੀਂ ਇਹਨੂੰ ਕੈਂਡੀਡੇਟ ਨੂੰ ਭੇਜੋ ਜੀ ਨਾਲ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜੋ ਆ ਰਹੇ ਨੇ,
ਨਹੀਂ ਪਰ ਅਸੀਂ ਕਿਸੇ ਨੂੰ ਨਹੀਂ ਵੜਨ ਦੇਣਾ ਅੰਦਰ ਉਰੇ, ਚਾਹੇ ਕੋਈ ਝਾੜੂ ਵਾਲਾ ਜੇ, ਚਾਹੇ ਕੋਈ ਬੁਰਸ਼ ਵਾਲਾ ਜੇ, ਅਸੀਂ ਅੰਦਰ ਕਿਸੇ ਨੂੰ ਜਾਣ ਦੇ ਬੰਦੇ ਨੂੰ।
ਕੋਈ ਗੱਲ ਨਹੀਂ, ਉਹ ਤੁਹਾਡੀ ਮਰਜ਼ੀ, ਤੁਸੀਂ ਜੋ ਮਰਜ਼ੀ ਕਰ ਸਕਦੇ ਹੋ, ਲੇਕਿਨ ਫਿਲਹਾਲ ਮੈਂ ਇੱਥੇ ਨਹੀਂ ਕੁਝ ਵੀ ਹੋਣ ਦੇਣਾ, ਠੀਕ ਹੈ ਨਾ? ਤੁਸੀਂ ਥੋੜਾ ਪਿੱਛੇ ਹੋ ਜਾਓ।
ਨਹੀਂ ਪਰ ਇਹਦਾ ਮਤਲਬ ਤੁਸੀਂ ਸਾਡੇ ਬੰਦੇ ਨੂੰ ਅੰਦਰ ਧੱਕੇ ਮਾਰ ਕੇ ਫਾਈਲਾਂ ਖੋਹੋਗੇ?
ਕੋਈ ਵੀ ਧੱਕਾ ਨਹੀਂ ਹੈ, ਕੋਈ ਕੁਝ ਨਹੀਂ ਹੋ ਰਿਹਾ ਜੀ।
ਬਾਈ ਜੀ ਕਮਾਲ ਕਰ ਦਿਓ, ਅੰਦਰ ਫਾਈਲ ਜਾਂਦੀ ਹੈ, ਤੁਸੀਂ ਫਾਈਲ ਖੋਹ ਲੈਂਦੇ ਹੋ ਕੈਂਡੀਡੇਟ ਦੀ।
ਨਹੀਂ ਨਹੀਂ ਨਹੀਂ, ਕੋਈ ਕੋਈ ਫਾਈਲ ਨਹੀਂ ਹੋ ਰਹੀ ਜੀ, ਕੋਈ ਵੀ ਨਹੀਂ ਫਾਈਲ ਹੋ ਰਿਹਾ।
ਹੁਣ ਇਹ ਬੰਦਾ ਝੂਠ ਬੋਲੀ ਜਾਂਦਾ ਜੀ, ਕਮਾਲ ਕਰਦੇ ਹੋ।
ਇਹ ਮੈਨੂੰ ਨਹੀਂ ਪਤਾ ਝੂਠ ਬੋਲ ਰਿਹਾ ਕਿ ਸੱਚ ਬੋਲ ਰਿਹਾ। ਮੇਰੇ ਅੱਗੇ ਅੱਧਾ ਘੰਟਾ ਨਹੀਂ
ਜ਼ਿੰਮੇਵਾਰ ਬੰਦਾ ਪੱਗ ਬੰਨੀ ਝੂਠ
ਜੀ, ਅੱਧਾ
ਨਹੀਂ ਅੱਧਾ ਘੰਟਾ ਇਹ
ਬੋਲਦਾ ਹੈ।
ਘੰਟਾ, ਪੰਜ ਮਿੰਟ, ਪੰਜ ਮਿੰਟ, ਪੰਜ ਮਿੰਟ,
ਮੈਂ ਮੈਂ ਗਲਤ ਬੋਲ ਰਿਹਾ ਜੀ?
ਬਾਈ ਜੀ, ਤੁਸੀਂ ਤਾਂ ਹੁਣ ਬੰਨੇ ਹੋਏ ਹੋ ਐਮਐਲਏ ਦੇ,
ਪੰਜ ਮਿੰਟ।
ਐਵੇਂ ਐਵੇਂ ਥੋੜੀ ਬੰਨੇ ਹੋਏ ਨੇ।
ਤੁਸੀਂ ਹੁਣ ਐਮਐਲਏ ਦੇ ਬੰਨੇ ਹੋਏ ਹੋ।
ਕਿਸੇ ਤੇ ਅਸੀਂ ਕੋਈ ਨਹੀਂ ਬੰਦੇ, ਅਸੀਂ ਆਪਣੀ ਡਿਊਟੀ ਕਰ ਰਹੇ ਹਾਂ।
ਇਹ ਮੇਰੀ ਗੱਲ ਸੁਣ ਲਓ, ਆ ਜਿਹੜੇ ਅੰਦਰ ਬੈਠੇ ਨਾ ਤੁਹਾਡੇ ਗੁਰਲਾਲ ਨੇ ਸਾਰੀ ਉਮਰ ਨਹੀਂ ਰਹਿਣਾ ਉਰੇ ਐਮਐਲਏ, ਤੁਸੀਂ ਉਰੀ ਹੋ ਘਨੌਰ ਚ। ਇਹ ਕਬੱਡੀ ਪਲੇਅਰ ਹੈ, ਫੁਰਨਾ ਚਾਰ ਮਹੀਨੇ ਬਾਅਦ। ਜਿਹੜੇ ਅੰਦਰ ਬੈਠੇ ਹੋ, ਕੱਲੇ ਕੱਲੇ ਦੀ ਪਛਾਣ ਕਰੂੰਗਾ, ਇੱਕ ਯਾਦ ਰੱਖਿਓ ਗੱਲ। ਇਹ ਅੰਦਰ ਚੈਲੰਜ ਹੈ ਮੈਨੂੰ, ਸੁਣ ਲਿਓ, ਆਵਾਜ਼ ਵੀ ਤੁਹਾਡੇ ਤੱਕ ਆਉਂਦੀ ਹੋਊਗੀ, ਧਿਆਨ ਨਾਲ ਸੁਣ ਲਿਓ। ਜਿਹੜੇ ਅੰਦਰ ਬੈਠੇ ਫਾਈਲਾਂ ਖੋਹ ਰਹੇ ਹੋ, ਸਾਡੇ ਬੰਦੇ ਨੂੰ ਧੱਕੇ ਮਾਰੇ ਹੋ, ਫੋਨ ਖੋਲਿਓ, ਇੱਥੇ ਉਹ ਆਹੀ ਪਿੰਡਾਂ ਦੇ ਜਾਣ ਨਹੀਂ ਦਿੰਦਾ, ਕਿਤੇ ਖਿੱਚ ਕੇ ਲਿਆਉਂਗਾ। ਆਹੀ ਥਾਣਾ, ਆਹੀ ਪੁਲਿਸ, ਆਹੀ ਕਚਹਿਰੀਆਂ ਦੇ ਨਾ ਘੜੀਸਾ ਪਾਇਆ ਸਣੇ ਤੁਹਾਡੇ ਐਮਐਲਏ ਵਿੱਚੇ ਗੁਰਲਾਲ, ਯਾਦ ਰੱਖਿਓ। ਤੇ ਕੋਈ ਨਹੀਂ ਕਿਸੇ ਨੂੰ ਬਖਸ਼ਦਾ ਉਰੇ। ਕਮਾਲ ਕਰਦੇ ਹੋ।
ਆ ਦੇਖੋ ਜੀ, ਸੁਣ ਲਓ, ਆ ਸੁਣ ਲਓ ਇੱਧਰ।
ਆਓ ਮੈਂਬਰ ਆ ਦੇਖੋ ਜੀ, ਇਹ ਤਾਂ ਕਿਸੇ ਇਹ ਹੋਰ ਪਾਰਟੀ ਦੇ ਕੈਂਡੀਡੇਟ ਨੇ, ਇਹ ਤਾਂ ਹੋਰ। ਆ ਦੇਖੋ ਅੰਦਰ ਬਾਈ ਜੀ, ਤੁਸੀਂ ਕਹਿੰਦੇ ਉਹਨੇ ਬੰਦੇ ਨਹੀਂ ਹੈਗੇ ਅੰਦਰ।
ਕੀ ਗੱਲ ਹੋਈ ਜੀ?
ਆ ਕਿਹੜੀ ਪਾਰਟੀ ਬਿਲੋਂਗ ਕਰਦੇ ਆਪਾਂ ਜੀ?
ਬਾਈ ਜੀ, ਤੁਸੀਂ ਕਹਿੰਦੇ ਬੰਦੇ ਨਹੀਂ ਹੈਗੇ ਅੰਦਰ, ਕਮਾਲ ਕਰਦੇ ਹੋ ਤੁਸੀਂ।
ਕਾਂਗਰਸ ਜੀ।
ਜ਼ਿੰਮੇਵਾਰ ਜ਼ਿੰਮੇਵਾਰ ਸੀਟ ਤੇ ਬੈਠੋ ਬਾਈ ਜੀ, ਕਮਾਲ ਕਰਦੇ ਹੋ।
ਹੋ ਜਾ ਵਜਨ ਯਾਰ।
ਹੈਂ? ਉਹਦੇ ਬਾਹਰ ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ। ਅੰਦਰੋਂ ਅੰਦਰੋਂ ਕੈਂਡੀਡੇਟ ਆ ਕੇ ਕਹਿ ਰਹੇ ਨੇ, ਅੰਦਰੋਂ ਕੈਂਡੀਡੇਟ ਕਹਿ ਰਹੇ ਨੇ ਕਿ ਸਾਡੀਆਂ ਫਾਈਲਾਂ ਖੋਹ ਰਹੇ ਨੇ, ਸਾਡੇ ਬੰਦੇ ਨੂੰ ਧੱਕੇ ਮਾਰੇ, ਫੋਨ ਖੋਲੇ। ਆ ਮੌਕੇ ਤੇ ਅਫਸਰ ਕਹਿ ਰਹੇ ਨੇ, ਪੁਲਿਸ ਦੇ ਕਹਿੰਦੇ ਅੰਦਰ ਕੋਈ ਗੱਲੇ ਨਹੀਂ। ਯਾਦ ਰੱਖਿਓ ਜਿਹੜੇ ਅੰਦਰ ਬੈਠੇ ਹੋ ਐਮਐਲਏ ਗੁਰਲਾਲ ਘਨੌਰ ਦੇ ਗੁੰਡਿਓ, ਯਾਦ ਰੱਖਿਓ, ਕੱਲੇ ਕੱਲੇ ਦੀ ਪਛਾਣ ਕਰੂੰਗਾ, ਕੱਲੇ ਕੱਲੇ ਦੀ। ਜਿਹਨੇ ਸਾਡੇ ਬੰਦੇ ਨੂੰ ਧੱਕੇ ਮਾਰੇ ਦਾ ਪਰਵਾਹ ਨਾ ਕਰੀ। ਇਹ ਧੱਕਾ ਤੁਸੀਂ ਇਹਨੂੰ ਨਹੀਂ ਮਾਰੇ, ਧੱਕੇ ਇਹਨੂੰ ਮਾਰੇ ਨੇ ਇਹਨੂੰ। ਕੱਲੇ ਕੱਲੇ ਦੀ ਪਛਾਣ ਕਰੂੰਗਾ, ਇੱਥੇ ਕੋਈ ਪਰਵਾਹ ਨਹੀਂ। ਮੇਰੇ ਤੇ ਪਰਚਾ ਕਰਾ ਲਓ ਜਿਹੜਾ ਕਰਾਉਣਾ, ਜਿੱਥੇ ਥਾਣੇ ਲੈ ਕੇ ਜਾਣਾ ਲੈ ਜਾਓ, ਕੋਈ ਪਰਵਾਹ ਨਹੀਂ। ਇੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਦੀਆਂ ਡਿਫੈਂਡਰਾਂ ਤਿਆਰ ਨੇ, ਇੱਥੇ ਹੀ ਆਉਣਗੇ ਦੋ ਘੰਟੇ ਦੇ ਵਿੱਚ। ਤੁਹਾਡੇ ਚੀਕਾਂ ਨਾ ਮਰਾਈਆਂ ਸਣੇ ਸਰਕਾਰ ਗੋਡੇ ਭਾਰ ਨਾ ਕਰਿਆ ਸਾਰਾ ਪ੍ਰਸ਼ਾਸਨ ਜ਼ਿਲ੍ਹਾ ਪਟਿਆਲੇ ਦਾ। ਫੇਰ ਨਾ ਕਿਹੋ ਵੀ ਯੂਥ ਅਕਾਲੀ ਦੇ ਪ੍ਰਧਾਨ ਹੋ ਕੋਈ, ਇੱਥੇ ਗਲੀ ਤੁਰੇ ਜਾਂਦੇ, ਅਸੀਂ ਆਮ ਖਾਸ ਬੰਦੇ ਨਹੀਂ ਹੈਗੇ, ਸ਼੍ਰੋਮਣੀ akali dal ਪਾਰਟੀ ਆ ਇਹ। ਕਮਾਲ ਕਰਦੇ, ਅੰਦਰੋਂ ਕੈਂਡੀਡੇਟ ਆ ਕੇ ਸਰਾਮ ਕਰ ਰਹੇ ਨੇ, ਹੋਰ ਕੀ ਪ੍ਰੂਫ ਚਾਹੀਦਾ?
ਹੋ ਗਿਆ ਹੈ, ਹੋਰ ਹੋਰ ਪ੍ਰੂਫ ਕੀ ਕਰਨਾ ਹੈ? ਹੋਰ ਕੀ ਪ੍ਰੂਫ ਕਰਨਾ ਹੈ?
ਹੋਰ ਵੈਰੀਫਾਈ ਕੀ ਕਰੋਗੇ? ਅੰਦਰੋਂ ਕੈਂਡੀਡੇਟ ਕਹਿ ਰਹੇ ਨੇ ਕਿ ਸਾਡੀਆਂ ਫਾਈਲਾਂ ਖੋਲੀਆਂ, ਸਾਨੂੰ ਧੱਕੇ ਮਾਰੇ। ਆ ਤਾਂ ਤੁਸੀਂ ਕਿਹੜੀ ਪਾਰਟੀ ਦੇ ਭੈਣ ਜੀ? ਕਾਂਗਰਸ ਦੇ। ਹੁਣ ਇਹ ਦੱਸੋ ਤਾਂ ਕਾਂਗਰਸ ਦੇ ਨੇ।
ਕੀ ਅੰਦਰ ਕੀ ਹੋਇਆ
ਸਰ, ਮੈਂ ਨਾ ਅੰਦਰ ਗਈ ਸੀ, ਜਦੋਂ ਮੈਂ ਅੰਦਰ ਐਂਟਰੀ ਕਰੀ ਤੇ ਜਿਹੜਾ ਵਨ ਨੰਬਰ, ਇੱਕ ਨੰਬਰ ਕਮਰਾ, ਉਹਦੇ 'ਚ ਮਤਲਬ ਫਾਈਲਾਂ ਚੈੱਕ ਹੋ ਰਹੀਆਂ ਸੀਗੀਆਂ।
ਜੀ? ਹੂੰ
ਮੈਂ ਉੱਥੇ ਤੱਕ ਜਾਣ ਨਹੀਂ ਦੀ। ਉਹ ਤੋਂ ਨਾਲ ਵਾਲੇ ਕਮਰੇ 'ਚ ਕੁਝ ਨਹੀਂ ਲਿਖਿਆ ਹੋਇਆ ਮੇਨ ਗੇਟ ਤੇ। ਉੱਥੋਂ ਇੱਕ ਜੈਂਟਸ ਨਿਕਲ ਕੇ ਆਇਆ, ਕੋਟ ਪਾਇਆ ਹੋਇਆ ਸੀਗਾ, ਮੋਨਾ ਜਿਹਾ ਮੁੰਡਾ, ਮਤਲਬ ਭਾਰੀ ਜਿਹਾ। ਉਹਨੇ ਕਿਹਾ ਵੀ ਫਾਈਲਾਂ ਸਾਨੂੰ ਦੇ ਦਿਓ ਵੀ ਅੰਦਰ ਚੈੱਕ ਹੋ।
ਮੇਰੀ ਗੱਲ ਸੁਣੋ, ਪਾਰਟੀ ਵੱਖਰੀ ਆ, ਪਾਰਟੀ ਵੱਖਰੀ ਆ।
ਅਜੇ ਤਾਂ ਯਾਰ ਤੁਸੀਂ
ਮੈਂ ਤਾਂ ਇਹਨਾਂ ਦੇ ਐਮਐਲਏ ਨੂੰ ਵੀ ਕਹਿੰਦਾ, ਕਾਂਗਰਸ ਦੇ ਮਤਲਬ ਜਲਾਲਪੁਰ ਨੂੰ ਵੀ ਕਿੱਥੇ ਬੈਠੇ ਲੋਕਿਆ ਤੂੰ ਮਾੜਾ ਮੋਟਾ, ਪਰ ਉਹ ਕੀ ਕਰੂਗਾ, ਉਹ ਤਾਂ ਆਪ ਇਹੀ ਕੁਝ ਕਰਦਾ ਰਿਹਾ ਉਰੇ। ਉਹ ਤਾਂ ਹੀ ਤਾਂ ਉਹ ਨਹੀਂ ਬੋਲਦਾ ਹੁਣ ਕਿ ਮੈਂ ਇਹੀ ਕੁਝ ਕਰਦਾ ਰਿਹਾ। ਇਹ ਤਾਂ ਕਾਂਗਰਸ ਦੇ ਕੈਂਡੀਡੇਟ ਨੇ, ਸਾਡੇ ਵਾਲੇ ਕੈਂਡੀਡੇਟ ਤਾਂ ਬਈ ਹੁਣ ਸਾਡੇ ਵਾਲੇ ਕੈਂਡੀਡੇਟ ਹੁਣ ਤਾਂ ਕਾਂਗਰਸ ਦੇ ਵੀ ਕਹਿ ਰਹੇ ਨੇ। ਸਾਰੀਆਂ ਪਾਰਟੀਆਂ ਫਾਈਲ ਅੰਦਰ ਜਾਂਦੀ ਫਾਈਲ ਵੋਟਾਂ ਕਰਾਉਣ ਦਾ ਫਾਇਦਾ ਕੀ ਆਪਾਂ ਨੂੰ? ਲక్ష్ਮਣ ਸਾਹਿਬ ਦੱਸੋ ਜੀ।
ਕੋਈ ਫਾਇਦਾ ਨਹੀਂ ਹੈ
ਜਦੋਂ ਪਹਿਲਾਂ ਜਾਂਦੇ ਅੰਦਰ ਫਾਈਲਾਂ ਖੋਲੀਆਂ ਸਾਡੇ ਬੰਦਿਆਂ ਦੀਆਂ।
ਫਾਰਮ ਫੜ ਫੜ ਕੇ ਪਾੜ ਰਹੇ ਅੰਦਰ, ਜਮਾ ਵੀ ਨਹੀਂ ਕਰਨ ਦੇ, ਇਹ ਹਾਲ ਹੋਇਆ।
ਪਹਿਲੇ ਕਮਰੇ 'ਚ ਕਮਰੇ 'ਚ ਕੋਈ ਚੈਕਿੰਗ ਨਹੀਂ ਹੈ।
ਇੰਨਾ ਧੱਕਾ ਕਿਤੇ ਹੋਇਆ?
ਹਾਂਜੀ,
ਪਹਿਲੇ ਕਮਰੇ 'ਚ ਚੈੱਕ ਹੋ ਰਿਹਾ, ਸੈਕੰਡ ਕਮਰੇ 'ਚ
ਕੋਈ ਪਰਵਾਹ ਨਾ ਕਰ, ਪਰਵਾਹ ਨਾ ਕਰ। ਧੱਕੇ ਤੈਨੂੰ ਨਹੀਂ ਮਾਰੇ, ਧੱਕੇ ਇਹ ਸਾਨੂੰ ਮਾਰੇ ਨੇ। ਪਰਵਾਹ ਨਹੀਂ ਕਰਨੀ, ਕੋਈ ਡਰਨ ਦੀ ਲੋੜ ਨਹੀਂ ਹੈਗੀ। ਬਾਈ ਜੀ, ਬੁਲਾਓ, ਕਿਹੜੇ ਜ਼ਿੰਮੇਵਾਰ ਤੁਹਾਡੇ? ਬੁਲਾਓ, ਕਿਹੜਾ ਬੁਲਾਉਂਦੇ ਆ? ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Aam Aadmi party ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁਰਲਾਲ ਘਨੌਰ ਗੁੰਡਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁਰਲਾਲ ਘਨੌਰ ਗੁੰਡਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁੰਡਾ ਪਾਰਟੀ aam aadmi party ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਲੋਕਤੰਤਰ ਦਾ ਕਹਾਣ ਬੰਦ ਕਰੋ, ਬੰਦ ਕਰੋ, ਬੰਦ ਕਰੋ। ਦੇਖੋ, ਸਾਰੀ ਮੀਡੀਆ ਵੀ ਖੜੀ ਆ। ਪਹਿਲਾਂ ਸਾਡੇ ਉਮੀਦਵਾਰਾਂ ਦੀਆਂ ਫਾਈਲਾਂ ਖੋਹੀਆਂ ਬਾਈ ਜਸਪਾਲ ਜੀ, ਸਾਰਿਆਂ ਦੇ, ਕਿਉਂਕਿ ਐਫੀਡੇਵਿਟ ਵੀ ਇੱਥੇ ਹੀ ਬਣਦੇ ਨੇ ਅੰਦਰ। ਇਹ ਕੱਲ ਸਵੇਰ ਦੇ ਬੈਠ ਕੇ ਇਕੱਲੇ ਇਕੱਲੇ ਸਾਡੇ, ਕਿਉਂਕਿ ਡਿਊਟੀ ਲਾਈ ਹੋਈ ਸੀ ਪਾਰਟੀ ਵੱਲੋਂ, ਐਫੀਡੇਵਿਟ ਬਣਾ ਰਹੇ ਸੀ, ਇਕੱਲੇ ਇਕੱਲੇ ਉਮੀਦਵਾਰ ਦੀ ਸਾਰੇ ਕਾਗਜ਼ ਪੱਤਰ ਸੈੱਟ ਕਰਕੇ ਅੰਦਰ ਭੇਜ ਰਹੇ ਸੀ। ਕੱਲ ਫਾਈਲਾਂ ਜਿਹੜੀਆਂ ਨੇ ਚਾਰ ਸਾਡੇ ਜਮ੍ਹਾਂ ਹੋ ਗਈਆਂ, ਪੰਜ ਰਸੀਦਾਂ ਆ ਗਈਆਂ। ਅੱਜ ਸਿਰਫ ਇੱਕ ਫਾਈਲ ਸਵੇਰ ਦੀ ਜਮ੍ਹਾਂ ਹੋਈ ਆ, ਉਹ ਵੀ ਪਤਾ ਨਹੀਂ ਕਿਵੇਂ ਭੁਲੇਖੇ ਭੁਲੁੱਖੇ ਚ ਨੇ ਜਾਣ ਦੇਤੀ। ਬਾਕੀ ਸਾਰੇ ਉਮੀਦਵਾਰ ਸਾਡੇ ਉਹ ਸਾਹਮਣੇ ਸ਼ੰਭੂ ਬਲਾਕ ਆ, ਘਨੌਰ ਬਲਾਕ ਆ। ਬਾਹਰ ਗਏ। ਮੈਂ ਤਾਂ ਰਿਟਰਨਿੰਗ ਅਫਸਰਾਂ ਤੋਂ ਹੈਰਾਨ ਆ, ਮੈਂ ਤਾਂ ਚੋਣ ਕਮਿਸ਼ਨ ਤੋਂ ਹੈਰਾਨ ਆ ਕਿ ਅੰਦਰ ਚੋਣ ਕਮਿਸ਼ਨ ਦੇ ਰਿਟਰਨਿੰਗ ਅਫਸਰ ਬੈਠੇ ਨੇ, ਮਤਲਬ ਕਾਹਦੇ ਲਈ ਬੈਠੇ ਨੇ? ਰਿਟਰਨਿੰਗ ਅਫਸਰ ਦੂਜੇ ਕਮਰੇ 'ਚ ਬੈਠਾ, ਪਹਿਲੇ ਕਮਰੇ ਦੇ ਵਿੱਚ ਗੁਰਲਾਲ ਘਨੌਰ ਦੇ ਗੁੰਡੇ ਬੈਠੇ ਨੇ, ਫਾਈਲਾਂ ਪਾੜ ਰਹੇ ਨੇ। ਐਸਐਚਓ ਸਾਹਿਬ ਕਹਿ ਰਹੇ ਨੇ ਪੀਸਫੁਲ ਇਲੈਕਸ਼ਨ ਹੋ ਰਿਹਾ, ਬੜੀ ਸ਼ਾਂਤਮਈ ਇਲੈਕਸ਼ਨ ਹੋ ਰਿਹਾ, ਉਹਦਾ ਕੋਈ ਰੌਲਾ ਹੀ ਨਹੀਂ, ਕੋਈ ਗੱਲ ਹੀ ਨਹੀਂ। ਅੰਦਰੋਂ ਕਾਂਗਰਸ ਦੇ ਕੈਂਡੀਡੇਟ ਨਿਕਲੇ ਨੇ, ਉਹ ਕਹਿੰਦੇ ਸਾਡੀਆਂ ਫਾਈਲਾਂ ਖੋਲੀਆਂ, ਪਹਿਲਾਂ akali dal ਦੇ ਨੇ ਖੋਈਆਂ। ਮਤਲਬ ਹੈਰਾਨ ਆ ਮੈਂ ਤਾਂ। ਹੈ ਜੀ, ਆਹ ਦੱਸੋ, ਉਹਦੇ ਕੈਂਡੀਡੇਟ ਨੇ, ਦੱਸੋ।
ਸਾਨੂੰ ਫੋਨ ਵਾਪ ਉਹਨਾਂ ਨੇ ਲਿਆਉਣ ਨਹੀਂ ਦਿੱਤੇ। ਅਸੀਂ ਪਿੰਡਾਂ 'ਚੋਂ ਆਈਆਂ ਹੋਈਆਂ ਇੱਕ ਲੇਡੀ ਜਾਂ ਜੇ ਸਾਨੂੰ ਮੌਕਾ ਦਿੱਤਾ ਸਰਕਾਰ ਨੇ ਅੱਗੇ ਆਉਣ ਦਾ ਵੀ ਇਹ ਕੀ ਧੱਕਾਸ਼ਾਹੀ ਹੋ ਰਹੀ ਹੈ, ਸਾਡਾ ਫੋਨ ਕਿਉਂ ਉੱਥੇ ਖੋਇਆ ਗਿਆ?
ਇਹਨਾਂ ਨੂੰ ਨਹੀਂ, ਹੁਣ ਇਹ ਇਹ
ਸਾਨੂੰ ਕੋਈ ਹੈਲਪ ਦੀ ਲੋੜ ਹੋਵੇ ਤੇ ਅਸੀਂ ਕਿਸ ਤਰ੍ਹਾਂ ਗੱਲ ਕਰ ਸਕਦੇ ਹਾਂ ਕਿਸੇ ਜੈਂਟਸ ਨਾਲ?
ਕਮਾਲ ਕਰਦੇ ਹੋ। ਹੁਣ ਮਨੀਸ਼ ਸਿਸੋਦੀਆ ਕਹਿੰਦਾ ਸੀ ਸਾਮ ਦਾਮ ਦੰਡ ਭੇਦ ਉਹੀ ਹੈ ਇਹ।
ਹੈ ਪਲੀਜ਼ ਇਹ ਧੱਕਾਸ਼ਾਹੀ ਨਾ ਕਰੋ, ਤੁਸੀਂ ਜੋ ਵੀ ਕਰ ਰਹੇ ਹੋ ਕਰੋ ਸਹੀ।
ਇੱਕ ਪਾਸੇ ਕਹਿੰਦਾ ਸੀ ਮਹਿਲਾਵਾਂ ਨੂੰ ਗਿਆਰਾਂ ਗਿਆਰਾਂ ਸੌ ਦੇਵਾਂਗੇ, ਮਹਿਲਾਵਾਂ ਦੇ ਕੈਂਡੀਡੇਟ ਤੇ ਧੱਕੇ ਖਾਂਦੇ ਫਿਰਦੇ ਨੇ ਉਹਦੇ।
ਹਾਂਜੀ, ਸਾਡੀ ਤਾਂ ਤੁਸੀਂ ਰਿਸਪੈਕਟ ਨਹੀਂ ਕਰ ਰਹੇ, ਸਾਡੀ ਤਾਂ ਬਣਦੀ ਰਿਸਪੈਕਟ ਨਹੀਂ ਸਾਨੂੰ ਮਿਲ ਰਹੀ ਤੁਹਾਡੇ ਇਹਨਾਂ 'ਚ ਆਫਿਸਾਂ ਵਿੱਚ। ਅਸੀਂ ਕੀ ਅੱਗੇ ਆਉਣਾ ਚਾਹੁੰਦੇ ਹਾਂ? ਅਸੀਂ ਤਾਂ ਪਿੰਡਾਂ 'ਚੋਂ ਆਏ ਹੋਏ ਹਾਂ ਇੱਕ ਮਾਮੂਲੀ ਜਿਹੇ।
ਰਮਨੇ ਬਣਾਈ ਯਾਰ, ਸ਼ਾਰਟ ਬਣਾਈ ਯਾਰ। ਭੈਣ ਜੀ ਦਾ ਬਣਾ
ਅਸੀਂ ਆਪਣਾ ਪੇਪਰ ਕੱਲ ਵੀ ਅਸੀਂ ਇਸ ਤਰ੍ਹਾਂ ਹੀ ਖੱਜਲ ਹੋ ਕੇ ਗਏ ਆ, ਅੱਜ ਵੀ ਸਾਡੇ ਨਾਲ ਇਹੀ ਮਤਲਬ ਧੱਕਾਸ਼ਾਹੀ ਹੋ ਰਹੀ ਹੈ। ਜੇ ਸਾਨੂੰ ਅੱਗੇ ਆਉਣ ਦਾ ਤੁਸੀਂ ਮੌਕਾ ਦਿੱਤਾ, ਫਿਰ ਤੁਸੀਂ ਸਾਡੀ ਹੈਲਪ ਕਰੋ ਨਾ।
ਸ਼ਾਰਟ ਬਣ ਗਿਆ ਨਾਲ।
ਤੁਸੀਂ ਸਾਨੂੰ ਏਦਾਂ ਧੱਕਾਸ਼ਾਹੀ ਕਿਉਂ ਕਰ ਰਹੇ ਆ?
ਹੈਲੋ ਬਾਈ ਜੀ, ਪ੍ਰਧਾਨ ਜੀ, ਪ੍ਰਧਾਨ ਜੀ ਨਾਲ ਹੀ ਨੇ, ਕਰਾਓ ਪ੍ਰਧਾਨ ਜੀ ਨਾਲ ਗੱਲ। ਸੁਖਬੀਰ ਜੀ ਨਾਲ।
ਉਮੀਦਵਾਰਾਂ ਦੇ ਫੋਨ ਜਮ੍ਹਾਂ ਕਰ ਰਹੇ ਬੋਲ ਰਹੇ।
ਆ ਸੁਖਬੀਰ ਜੀ, ਇੱਕ ਮਿੰਟ, ਸੁਖਬੀਰ ਜੀ ਦਾ ਫੋਨ ਆ ਗਿਆ ਪ੍ਰਧਾਨ ਜੀ ਦਾ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਨਾ ਸਾਨੂੰ ਕਿਸੇ ਨਾਲ ਗੱਲ ਕਰ।
ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਮੈਂ ਮੀਡੀਆ ਦੇ ਸਾਹਮਣੇ ਖੜਾ ਜੀ, ਸਾਡੇ ਕੈਂਡੀਡੇਟਾਂ ਦੀਆਂ ਫਾਈਲਾਂ ਖੋਲੀਆਂ ਜੀ, ਅੰਦਰ ਗੁੰਡੇ ਬਿਠਾਏ ਹੋਏ ਨੇ ਰਿਟਰਨਿੰਗ ਅਫਸਰ ਦੇ ਨਾਲ ਜੀ। ਮੈਂ ਤੁਹਾਡਾ ਸਪੀਕਰ ਤੇ ਲਾਉਣ ਲੱਗਿਆ ਜੀ ਫੋਨ, ਮੀਡੀਆ ਸਾਹਮਣੇ ਖੜੀ ਹੈ ਜੀ।
ਫੋਨ ਵੀ ਖੋਲੇ।
ਮੈਂ ਤੁਹਾਡਾ ਸਪੀਕਰ ਤੇ ਲਾ ਲਿਆ ਜੀ, ਸਪੀਕਰ ਤੇ ਲਾ ਲਿਆ ਜੀ, ਮੀਡੀਆ ਖੜੀ ਹੈ ਜੀ ਤੁਹਾਡੀ ਉਰੇ ਸਾਰੀ।
ਜਿਹੜੀ ਸਰਕਾਰ ਹੈ, ਜੇ ਉਹ ਧੱਕਾ ਕਰਨ ਦੀ ਕੋਸ਼ਿਸ਼ ਕਰੂ, ਮੈਂ ਇਲੈਕਸ਼ਨ ਕਮਿਸ਼ਨ ਨੂੰ ਬੇਨਤੀ ਕਰਦਾ ਹੈ ਤੇ ਐਸਐਸਪੀ ਨੂੰ ਮੈਂ ਕਹਿਣਾ ਚਾਹੁੰਦਾ, ਇਸ ਜਿੰਨਾ ਗੰਦ ਐਸਐਸਪੀ ਨੇ ਪਾਇਆ ਹੈ, ਹਰ ਕੇਸ ਵਿੱਚ ਇਹਨੇ ਇਲੀਗਲ ਕੰਮ ਕੀਤਾ ਹੈ ਤੇ akali dal ਟੋਲਰੇਟ ਨਹੀਂ ਕਰੂਗਾ ਕਿਸੇ ਹਾਲਤ 'ਚ।
ਪੜ੍ਹ ਰਹੇ ਫਾਇਦਾ ਲੈ ਲੈ ਕੇ।
ਪ੍ਰਧਾਨ ਜੀ, ਸਾਡੇ ਬੰਦਿਆਂ ਨੂੰ ਅੰਦਰ ਧੱਕੇ ਮਾਰੇ ਜੀ, ਫਾਈਲਾਂ ਖੋਲੀਆਂ ਕੈਂਡੀਡੇਟਾਂ ਦੀਆਂ। ਐਸਐਚਓ ਸਾਹਿਬ ਮੌਕੇ ਤੇ ਖੜੇ ਨੇ, ਕਹਿੰਦੇ ਪੀਸਫੁਲ ਇਲੈਕਸ਼ਨ ਹੋ ਰਿਹਾ ਅੰਦਰ। ਕੱਲੇ ਅਕਾਲੀ ਦਾ ਨਹੀਂ, ਅੰਦਰੋਂ ਜਦੋਂ ਅਸੀਂ ਕਹਿ ਰਹੇ ਸੀ, ਐਸਐਚਓ ਸਾਹਿਬ ਕਹਿੰਦੇ ਪੀਸਫੁਲ ਹੋ ਰਿਹਾ, ਸਾਡੀ ਤਾਂ ਸੁਣੇ ਨਹੀਂ ਰਹੇ, ਕਹਿੰਦੇ ਤੁਸੀਂ ਝੂਠ ਬੋਲਦੇ ਹੋ। ਅੰਦਰੋਂ ਕਾਂਗਰਸ ਦੇ ਕੈਂਡੀਡੇਟ ਆਏ ਦੋ, ਕਹਿੰਦੇ ਸਾਡੀਆਂ ਫਾਈਲਾਂ ਖੋਲੀਆਂ ਬੀਬੀਆਂ ਨੇ। ਮਤਲਬ ਜਿਹੜਾ ਵੀ ਕੈਂਡੀਡੇਟ ਅੰਦਰ ਜਾਂਦਾ ਜੀ, ਸਾਰਿਆਂ ਦੀਆਂ ਫਾਈਲਾਂ ਖੋਲ ਕੇ ਪਾੜ ਦਿੰਦੇ ਨੇ ਨਾਲ ਦੀ ਨਾਲ ਅੰਦਰ ਹੀ ਜੀ।
ਨਹੀਂ, ਅੰਦਰ ਕਿੱਥੇ ਜਾਂਦਾ?
ਰਿਟਰਨਿੰਗ ਅਫਸਰ ਦੇ ਅਸੀਂ ਅ, ਬਾਹਰ ਖੜੇ ਹਾਂ ਜੀ ਅਸੀਂ ਗੇਟ ਤੇ, ਇੱਕ ਕਿਲੋਮੀਟਰ ਤੱਕ ਪੁਲਿਸ ਲਾਤੀ ਜੀ, ਕਿਸੇ ਨੂੰ ਗਾਹਾਂ ਨਹੀਂ ਜਾਣ ਦੇ ਰਹੇ ਜੀ। ਜਿਹੜੇ ਕੈਂਡੀਡੇਟ ਸਿਰੇ ਤੱਕ ਪਹੁੰਚਾਤੇ ਸੀ ਔਖੇ ਸੌਖੇ, ਸਾਰਿਆਂ ਦੀਆਂ ਫਾਈਲਾਂ ਪਾੜਤੀਆਂ ਜੀ ਇਹਨਾਂ ਨੇ।
ਨਹੀਂ, ਇੱਕ ਐਂ ਕਰ,
ਹਾਂਜੀ, ਆ ਮੀਡੀਆ ਨੂੰ ਸਪੀਕਰ ਆਉਣਾ ਜੀ, ਮੀਡੀਆ ਦੇ ਵਿੱਚ ਜਾ ਰਿਹਾ ਤੁਹਾਡਾ ਸਾਰਾ।
ਇਹਨਾਂ ਦਾ ਤੂੰ ਐਂ ਕਰ, ਤੂੰ ਫਿਰ ਤੂੰ ਤਿਆਰ ਕਰ ਕਾਗਜ਼ ਹੈ ਸਾਰੇ, ਮੈਂ ਆਉਣਾ ਕੱਲ
ਠੀਕ ਹੈ ਜੀ, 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 ਠੀਕ ਹੈ ਜਨਾਬ, ਠੀਕ ਹੈ ਜੀ,
ਹੈ ਸਵੇਰੇ ਨਾ ਆਪਾਂ ਪਹੁੰਚਦੇ ਉੱਥੇ।
ਠੀਕ ਹੈ ਜੀ। ਫਿਰ ਮੈਂ ਸਾਰਿਆਂ ਦੀ ਫਾਈਲਾਂ ਤਿਆਰ ਕਰ ਦਿਆਂ ਜੀ, ਤੁਸੀਂ ਆਓ ਜੀ, ਸਵੇਰੇ ਜਮ੍ਹਾਂ ਕਰਾਵਾਂਗੇ ਜੀ। ਅੱਜ ਅਸੀਂ ਬਾਈਕਾਟ ਕਰ ਦੇਣਾ ਦਾ ਫਿਰ।
ਨਹੀਂ, ਅੱਜ ਇਹਦਾ ਅੱਜ ਹੁੰਦੀਆਂ, ਮੈਂ ਐਸਐਸਪੀ ਡੀਸੀ ਨੂੰ ਕਹਿਣਾ ਇਲੈਕਸ਼ਨ ਜੇ ਹੋ ਜਾਂਦੀਆਂ ਤਿਆਰ, ਐਕਸਟਰਾ ਸੈੱਟ ਹੈਗੇ
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂਜੀ, ਅਸੀਂ ਕਰ ਰਹੇ ਹਾਂ ਜੀ, ਲੱਗੇ ਹੋਏ ਆ, ਟੀਮ ਲਾਈ ਹੋਈ ਜੀ, ਪੰਜ ਛੇ ਵਕੀਲਾਂ ਦੀ ਟੀਮ ਲਾਈ ਹੋਈ ਜੀ ਅਸੀਂ।
ਬਸ ਜਿੰਨਾ ਜੇ ਜਿੰਨੇ ਜਦੋਂ ਹੋ ਜਾਂਦੇ ਉਹ ਕਰਾਈ ਚੱਲੋ, ਫਿਰ ਦੇਖਦਾ ਮੈਂ ਰਾਤ।
ਠੀਕ ਹੈ ਜੀ। ਅੱਜ ਮੈਂ ਅੰਦਰ ਦੇਖੋ ਜੋ ਸਾਹਮਣੇ ਸਾਹਮਣੇ ਚਵਾਰੇ 'ਚ ਖੜੇ ਨੇ ਜੀ ਗੁਰਲਾਲ ਘਨੌਰ ਦੇ ਗੁੰਡੇ। ਮਤਲਬ ਹੈਰਾਨ ਆ ਮੈਂ ਵਿੱਚੋਂ ਦੇਖ, ਮਤਲਬ ਅੰਦਰ ਬੰਦੇ ਬਿਠਾ ਕੇ ਫਾਈਲਾਂ ਪੜਾ ਰਹੇ ਨੇ, ਕਮਾਲ ਆ। ਆ ਡਿਪਟੀ ਸਾਹਿਬ ਸਾਹਮਣੇ ਗੱਡੀ 'ਚ ਬੈਠੇ ਨੇ, ਕੋਈ ਹੈ ਹੀ ਨਹੀਂ ਕੋਈ।
ਕਿਹੜੀ ਡਿਊਟੀ ਨਾਲ ਕੀ
ਡਿਪਟੀ ਸਾਹਿਬ ਕੀ ਨਾਮ ਦਾ ਪੂਰਾ ਹੈ?
ਚੀਮਾ, ਹਰਮਨ ਹਰਮਨ ਹਰਮਨਪ੍ਰੀਤ।
ਹਰਮਨਪ੍ਰੀਤ ਚੀਮਾ ਜੀ।
ਇੱਥੇ ਡੀਆਈਜੀ ਕੌਣ ਹੈ?
ਡੀਏ ਜੀ ਪਤਾ ਮੈਨੂੰ ਹੁਣ ਪਟਿਆਲਾ ਡੀਏ ਜੀ ਪਟਿਆਲਾ ਪਊਗਾ ਜੀ।
ਮੇਰੀ ਗੱਲ ਸੁਣ।
ਹਾਂਜੀ, ਠੀਕ ਹੈ ਜੀ ਸਰ, ਠੀਕ ਹੈ। ਆ ਤੁਹਾਨੂੰ ਪਹਿਲੇ ਕਿਹਾ ਸੀ ਵੀ ਇੱਥੇ ਗਾਹ ਪਊਗਾ, ਜੇ ਜੇ ਸਾਡੀ ਫਾਈਲਾਂ ਨਾ ਕਰੋਗੇ, ਹੁਣ ਗਾਹ ਪਊਗਾ। ਹੁਣ ਹੁਣ ਜਲੂਸ ਨਿਕਲੂ ਸਾਰਿਆਂ ਦਾ, ਵਿੱਚੇ ਸਰਕਾਰ ਦਾ, ਵਿੱਚੇ ਪ੍ਰਸ਼ਾਸਨ ਦਾ। ਹੁਣ ਸਵਾਦ ਆਉਣਾ ਫਿਰ ਇਹਨਾਂ ਨੂੰ। ਇੱਥੇ ਕੋਈ ਖਾਲਾ ਜੀ ਦਾ ਵੜਾ ਨਹੀਂ ਹੈਗਾ ਵੀ ਆ ਤੁਸੀਂ ਧੱਕੇ ਨਾਲ ਫਾਈਲਾਂ ਪਾੜ ਦੋਗੇ। ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਲੋਕਤੰਤਰ ਦਾ ਘਾਣ ਬੰਦ ਕਰੋ, ਬੰਦ ਕਰੋ, ਬੰਦ ਕਰੋ।